Waheguru. Satnam Sri Waheguru. ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਧਰਮ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ।
ਐਸਿਆਂ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਬਲ ਬਲ ਜਾਵਾਂ, ਬਲ ਬਲ ਜਾਵਾਂ ਜੀ ਮੈਂ ਐਸਿਆਂ, ਬਲ ਬਲ ਜਾਵਾਂ ਮੈਂ ਐਸਿਆਂ ਗੁਰਾਂ ਤੋਂ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਵਨ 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 ਗੁਣ ਕਹੀਐ, ਅੰਤ ਨਹੀਂ ਕਿਛ ਪਾਰੈ। ਲੱਖ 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 ਕਈ ਕੋਰੈ, ਕੋ ਹੈ ਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਘਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੁੰਗਾ ਮੁਸਕਾਰੈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨੀਆ ਦੇ ਧੰਦੇ ਪਿਛਾਂ ਛੱਡ ਕੇ ਮਨ ਵਿੱਚ ਪ੍ਰੇਮ ਤੇ ਸ਼ਰਧਾ ਲੈ ਕੇ ਹਾਜ਼ਰਾ ਹਜੂਰ ਜਹਰਾ ਜਹੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਿਤ ਗੁਰੂਆਂ ਦਾ ਗੁਰੂ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪਹੁੰਚ ਕੇ ਕਾਫੀ ਸਮੇਂ ਤੋਂ gurbani ਦਾ ਹਰੀ ਜਸ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲੀਆਂ ਬਣਾ ਰਹੇ ਹੋ। ਬਾਕੀ ਜੋ ਸਮਾਂ ਰਹਿੰਦਾ ਹੈ ਉਹਨੂੰ ਵੀ ਆਪਾਂ ਸਾਰੀ ਸੰਗਤ ਨੇ ਰਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਅਤੇ ਸੁਣ ਕੇ ਆਪਣੇ ਸਮੇਂ ਨੂੰ ਅਤੇ ਸਵਾਸਾਂ ਨੂੰ ਕੀਮਤੀ ਬਣਾਉਣਾ ਹੈ। ਆ ਜਿਹੜੇ ਬੱਚੇ ਆਸੇ-ਪਾਸੇ ਰੌਲਾ ਪਾਉਂਦੇ ਨੇ, ਇਹਨਾਂ ਨੂੰ ਬੇਨਤੀ ਹੈ ਜਾਂ ਤਾਂ ਦੀਵਾਨ 'ਚ ਬੈਠ ਜਾਓ ਜਾਂ ਫਿਰ ਪਰਾਂ ਸੜਕ ਕੋਲ ਚਲੇ ਜਾਓ, ਉੱਥੇ ਖੇਡ ਖੂਡ ਕੇ ਆ ਜਾਓ, ਫਿਰ ਆ ਕੇ ਲੰਗਰ ਛਕ ਲਿਓ ਭੋਗ ਤੋਂ ਬਾਅਦ, ਕਿਉਂਕਿ ਕੁਛ ਘੜੀਆਂ ਆਪਾਂ ਸਫਲੀਆਂ ਕਰਨੀਆਂ ਨੇ ਗੁਰੂ ਚਰਨਾਂ ਵਿੱਚ ਬੈਠ ਕੇ। ਜੇ ਆਵਾਜ਼ ਆਉਂਦੀ ਰਹੇ ਫਿਰ ਖਿਆਲ ਉੱਧਰ ਜਾਂਦਾ ਰਹਿੰਦਾ। ਬੱਚਿਆਂ ਨੂੰ ਖੇਡ ਪਿਆਰੀ ਹੈ, ਅਸੀਂ ਦੂਰੋਂ ਨੇੜਿਓਂ ਚੱਲ ਕੇ ਕੁਛ ਲਾਹਾ ਲੈਣ ਵਾਸਤੇ ਆਏ ਹਾਂ। ਸਾਰੀ ਸੰਗਤ ਆਪਣੀ ਰਸਨਾ ਪਵਿੱਤਰ ਕਰੋ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅਕਾਲ ਪੁਰਖ ਨੇ ਮਿਹਰ ਕੀਤੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ ਭਾਈ ਸਾਹਿਬ ਭਾਈ ਰਾਜਪਾਲ ਸਿੰਘ ਜੀ, ਜਿਨ੍ਹਾਂ ਦੇ ਸਿਰ ਤੇ ਅਕਾਲ ਪੁਰਖ ਪਰਮਾਤਮਾ ਨੇ ਹੱਥ ਰੱਖ ਕੇ ਕੰਮ ਕਾਰ ਵਿਹਾਰ ਤਾਂ ਸਾਰੀ ਦੁਨੀਆ ਕਰਦੀ ਹੈ, ਧੰਦੇ ਕਰਦੀ ਹੈ, ਧਨ ਕਮਾਉਂਦੀ ਹੈ, ਪਰ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ ਹੈ ਉਹ ਦੂਜਿਆਂ ਦੇ ਭਲੇ ਵਾਸਤੇ ਵੀ ਯਤਨਸ਼ੀਲ ਰਹਿੰਦੇ ਨੇ। ਬਹੁਤੇ ਤਾਂ ਆਪਣੇ ਭਲੇ ਬਾਰੇ ਵੀ ਨਹੀਂ ਸੋਚਦੇ ਵੀ ਮੇਰਾ ਭਲਾ ਕਿਵੇਂ ਹੈ। ਜਿਹੜਾ ਆਪਣੇ ਭਲੇ ਬਾਰੇ ਸੋਚ ਸਕਦਾ ਹੈ ਉਹ ਕਿਸੇ ਦੇ ਭਲੇ ਬਾਰੇ ਵੀ ਸੋਚ ਸਕਦਾ ਹੈ। ਜਿਹਨੂੰ ਆਪਣਾ ਹੀ ਨਹੀਂ ਪਤਾ ਕਿ ਮੇਰਾ ਭਲਾ ਕਿਵੇਂ ਹੈ, ਉਹ ਕਿਸੇ ਦਾ ਭਲਾ ਕੀ ਕਰੇਗਾ। ਸਾਧ ਸੰਗਤ ਜੀ, ਸੋ ਪਰਸੋਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ, ਜਿਨ੍ਹਾਂ ਦੇ ਸਤਿਗੁਰਾਂ ਦੀ ਮਿਹਰ ਸਦਕਾ ਸਵੇਰੇ ਭੋਗ ਪਾਏ ਗਏ ਨੇ। ਕੱਲ੍ਹ ਤੋਂ ਕਥਾ ਕੀਰਤਨ ਦਾ ਪ੍ਰਵਾਹ, ਗੁਰੂ ਕੇ ਲੰਗਰ ਜਾਰੀ ਨੇ। ਫਿਰ ਲੋੜਵੰਦਾਂ ਦੇ ਆਪਰੇਸ਼ਨ ਕਰਾਏ ਜਾਣੇ ਅੱਖਾਂ ਦੇ ਤੇ ਕੀਮਤੀ ਲੈਂਜ ਪਾਏ ਜਾਣੇ, ਜਿਹੜੇ ਘਰ ਦੇ ਨਹੀਂ ਨਾ ਪਾਉਂਦੇ ਕਿਸੇ ਦੇ, ਇਹਨਾਂ ਨੇ ਬਹੁਤ ਮਹਿੰਗੇ ਉਹ ਲੈਂਜ ਪਾਏ ਜਾਣੇ ਆ। ਸਾਧ ਸੰਗਤ ਜੀ, ਮਾਇਆ ਕਿਹਨੂੰ ਨਹੀਂ ਪਿਆਰੀ ਲੱਗਦੀ, ਪਰ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ ਹੈ। ਅਕਬਰ ਬਾਦਸ਼ਾਹ ਇੱਕ ਦਿਨ ਬੀਰਬਲ ਨੂੰ ਪੁੱਛਦਾ ਹੈ ਕਿ ਜਾ ਬਾਜ਼ਾਰ ਵਿੱਚੋਂ ਤਿੰਨ ਜਨਮਾਂ ਦੇ ਰੱਜੇ ਹੋਏ ਤੇ ਤਿੰਨ ਜਨਮਾਂ ਦੇ ਭੁੱਖੇ ਲੈ ਕੇ ਆ। ਸੋ ਚਲਾ ਗਿਆ। ਇੱਕ ਮੁਸਾਫਰਖਾਨੇ ਦੇ ਵਿੱਚ ਇੱਕ ਸੇਠ ਲੋੜਵੰਦਾਂ ਵਾਸਤੇ ਲੰਗਰ ਲਾ ਰਿਹਾ ਹੈ, ਉਹਨਾਂ ਨੂੰ ਬਸਤਰ ਦੇ ਰਿਹਾ ਹੈ, ਮਾਇਆ ਦੇ ਰਿਹਾ ਹੈ। ਇੱਕ ਉਹਦੇ ਤੋਂ ਬਸਤਰ ਲੈ ਰਹੇ ਨੇ, ਮਾਇਆ ਲੈ ਰਹੇ ਨੇ, ਪ੍ਰਸ਼ਾਦਾ ਲੈ ਕੇ ਛਕ ਰਹੇ ਨੇ। ਉਹ ਇੱਕ ਉਹਨੂੰ ਸੇਠ ਨੂੰ ਲੈ ਆਇਆ ਬੀਰਬਲ ਤੇ ਇੱਕੋ ਜਿਹੜੇ ਬਸਤਰ ਲੈ ਰਹੇ ਸੀ, ਮਾਇਆ ਲੈ ਰਹੇ ਸੀ, ਲੰਗਰ ਛਕ ਰਹੇ ਸੀ, ਉਹਨਾਂ ਨੂੰ ਲੈ ਆਇਆ ਦੋਵਾਂ ਨੂੰ। ਬੀਰਬਲ ਕਹਿੰਦਾ ਸੇਠ ਤਿੰਨ ਜਨਮਾਂ ਦਾ ਰੱਜਿਆ ਹੋਇਆ, ਇਹਨੇ ਪਹਿਲਾਂ ਪੁੰਨ ਕੀਤੇ ਹੋਏ ਸੀ ਤੇ ਹੁਣ ਪਰਮਾਤਮਾ ਨੇ ਫੇਰ ਇਹਨੂੰ ਧਨ ਪਦਾਰਥ ਦਿੱਤਾ ਹੈ ਤੇ ਅੱਗੇ ਵਾਸਤੇ ਫੇਰ ਬੀਜ ਰਿਹਾ ਹੈ, ਇਹ ਫੇਰ ਅੱਗੇ ਮਿਲੇਗਾ ਇਹਨੂੰ। ਜਿਨ੍ਹਾਂ ਨੇ ਪਿਛਲੇ ਜਨਮ 'ਚ ਕੱਖ ਨਹੀਂ ਕੀਤਾ, ਇਹਨਾਂ ਨੂੰ ਹੁਣ ਵੀ ਨਹੀਂ ਮਿਲਿਆ ਤੇ ਹੁਣ ਫੇਰ ਦਾਨ ਲੈ ਕੇ ਖਾ ਰਹੇ ਨੇ। ਸਾਧ ਸੰਗਤ ਜੀ, ਮਿਹਨਤ ਕਰ ਲੈਣੀ ਚਾਹੀਦੀ ਹੈ, ਮਜ਼ਦੂਰੀ ਕਰ ਲੈਣੀ ਚਾਹੀਦੀ ਹੈ, ਪਰ ਦਾਨ ਲੈ ਕੇ ਨਾ ਖਾਏ ਕਿਸੇ ਤੋਂ। ਆਪਾਂ ਨੂੰ ਫੇਲ ਕਰਨ ਵਾਸਤੇ ਸਰਕਾਰਾਂ ਇਹ ਗੱਲਾਂ ਕਰ ਰਹੀਆਂ ਨੇ ਵੀ ਕੰਮ ਨਹੀਂ ਕਰਨਗੇ, ਪੜ੍ਹਨਗੇ ਨਹੀਂ, ਬਸ ਫੇਲ ਹੋ ਜਾਣਗੇ ਆਪਣੇ। ਸੋ ਇਸ ਕਰਕੇ ਜਿਨ੍ਹਾਂ ਨੂੰ ਪਰਮਾਤਮਾ ਦੀ ਪ੍ਰੇਰਨਾ ਪਹਿਲੇ ਜਨਮਾਂ 'ਚ ਚੰਗੇ ਕਰਮ ਕੀਤੇ ਨੇ, ਹੁਣ ਵੀ ਕਰ ਰਹੇ ਨੇ, ਅੱਗੇ ਫੇਰ ਚੰਗੇ ਕਰਨਗੇ। ਜਿਹੜਾ ਆਪਣਾ ਭਲਾ ਸੋਚ ਸਕਦਾ ਸਾਧ ਸੰਗਤ ਜੀ, ਉਹ ਕਿਸੇ ਦਾ ਭਲਾ ਕਰ ਸਕਦਾ।
ਜਿਹਦੇ ਕੋਲ ਕੁਛ ਹੋਵੇ ਉਹ ਕਿਸੇ ਨੂੰ ਕੁਛ ਦੇ ਸਕਦਾ ਹੈ, ਜਿਹਦੇ ਆਪਣੇ ਪੱਲੇ ਕੱਖ ਨਾ ਹੋਵੇ ਉਹ ਕਿਸੇ ਨੂੰ ਕੀ ਦੇਗਾ ਸਾਧ ਸੰਗਤ। ਸੋ ਤਿੰਨ ਦੀਵਾਨਾਂ ਦਾ ਵੀ ਪ੍ਰੋਗਰਾਮ ਰੱਖਿਆ ਸੀ, ਅੱਜ ਦੂਸਰਾ ਦੀਵਾਨ ਸਤਿਗੁਰਾਂ ਦੀ ਮਿਹਰ ਸਦਕਾ ਅੱਜ ਦੂਸਰਾ ਦੀਵਾਨ ਪ੍ਰਾਰੰਭ ਹੈ। ਭਾਵੇਂ ਸਾਰੇ ਦਿਨ ਇੱਕੋ ਜਿਹੇ ਹੁੰਦੇ ਆ, ਉਹੀ ਸੂਰਜ ਚੜ੍ਹਦਾ, ਉਹੀ ਧਰਤੀ ਹੁੰਦੀ ਹੈ। ਸੇਈ ਚੰਦ ਚੜ੍ਹੈ ਸੇ ਤਾਰੇ, ਸੇਈ ਦਿਨ ਅਰ ਤਪਤਰ ਹੈ। ਪਰ ਜਿਹੜਾ ਦਿਨ ਕਿਸੇ ਖਾਸ ਗੱਲ ਨਾਲ ਜੁੜ ਜਾਂਦਾ ਹੈ ਉਹ ਸਾਡੇ ਵਾਸਤੇ ਮਹੱਤਤਾ ਵਾਲਾ ਹੋ ਜਾਂਦਾ ਹੈ। ਅੱਜ ਦਾ ਦਿਨ ਹੈ ਜਿਹੜਾ ਇਤਿਹਾਸ 'ਚ ਬੜੇ ਗੂੜ੍ਹੇ ਅੱਖਰਾਂ ਨਾਲ ਲਿਖਿਆ ਹੋਇਆ ਹੈ। ਅੱਜ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਹੈ। ਆਪਾਂ ਜਿਹੜੇ ਦੋ ਦੀਵਾਨ ਨੇ ਇਹਨਾਂ ਵਿੱਚ ਸੰਖੇਪ ਜਿਹੀ ਵਿਚਾਰ ਕਰਨੀ ਹੈ, ਅੱਜ ਵੀ ਤੇ ਕੱਲ੍ਹ ਵੀ। ਦਸ ਪਾਤਸ਼ਾਹੀਆਂ ਵਿੱਚੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਨਮ ਅੰਮ੍ਰਿਤਸਰ ਸਾਹਿਬ ਹੋਇਆ। ਹੋਰ ਕਿਸੇ ਪਾਤਸ਼ਾਹੀ ਦਾ ਜਨਮ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਹੀਂ ਹੈ। ਭਾਵੇਂ ਗੁਰੂ ਹਰਗੋਬਿੰਦ ਮਹਾਰਾਜ ਦੇ ਚਾਰ ਸਾਹਿਬਜ਼ਾਦੇ ਪਹਿਲਾਂ ਵੀ ਸੀ, ਇੱਕ ਬੀਬੀ ਵੀਰੋ ਸੁਪੁੱਤਰੀ ਵੀ ਸੀ, baba ਗੁਰਦਿੱਤਾ ਜੀ, baba ਅਟਲ ਰਾਏ ਜੀ, baba ਅਨੀ ਰਾਏ ਜੀ, baba ਗੁਲਾਬ ਰਾਏ ਜੀ, ਸੂਰਜਮਲ ਜੀ ਤੇ ਬੀਬੀ ਵੀਰੋ। ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸ੍ਰੀ darbarsahib ਦੇ ਵਿੱਚ। ਮਹਾਰਾਜ ਸੰਗਤ ਦੇ ਵਿੱਚ ਬੈਠੇ ਨੇ, ਆਸਾ ਦੀ ਵਾਰ ਦਾ ਕੀਰਤਨ। ਸਿੱਖ ਨੂੰ ਹੁਕਮ ਹੈ ਅੰਮ੍ਰਿਤ ਵੇਲੇ ਦੀ ਹਾਜ਼ਰੀ ਸੱਚਖੰਡ ਦੀ ਹਾਜ਼ਰੀ ਹੁੰਦੀ ਹੈ। ਸਿੱਧਾਂ ਨੇ ਪੁੱਛਿਆ ਸੀ ਗੁਰੂ ਨਾਨਕ ਨੂੰ ਕਿ ਰੱਬ ਦੇ ਘਰ 'ਚ ਕਿਹੜੀ ਭੇਟਾ ਪ੍ਰਵਾਨ ਹੁੰਦੀ ਹੈ? ਫੇਰ ਕੀ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਬਾਣੀ ਦੀ ਇੱਕ ਪੰਕਤੀ ਵਿੱਚ ਸਵਾਲ ਹੁੰਦਾ ਹੈ ਤੇ ਦੂਜੀ ਪੰਕਤੀ 'ਚ ਉਹਦਾ ਜਵਾਬ ਹੁੰਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਉਹਦੇ ਦਰਬਾਰ 'ਚ ਭੇਟਾ ਪ੍ਰਵਾਨ ਹੁੰਦੀ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਅੰਮ੍ਰਿਤ ਵੇਲੇ ਜਦੋਂ ਰੱਬੀ ਬਾਣੀ ਦਾ kirtan ਜਾਂ ਪਾਠ ਹੁੰਦਾ ਹੋਵੇ, ਜਾ ਕੇ ਹਾਜ਼ਰੀ ਭਰੀਏ, ਸਰਵਣ ਕਰੀਏ, ਤਾਂ ਉਹਦੇ ਦਰਬਾਰ 'ਚ ਭੇਟਾ ਪ੍ਰਵਾਨ ਹੋ ਜਾਂਦੀ ਹੈ। ਆਪਣੇ ਚੋਂ ਥੋੜ੍ਹੇ ਹੋਣਗੇ ਜਿਹੜੇ ਅੰਮ੍ਰਿਤ ਵੇਲੇ ਦਰਬਾਰ ਦੀ ਹਾਜ਼ਰੀ ਭਰਦੇ ਹੋਣਗੇ। ਤੋ ਗੁਰੂਆਂ ਨੇ ਪਹਿਲਾਂ ਆਪ ਆਪਣੇ ਜੀਵਨ 'ਚ ਪ੍ਰੈਕਟੀਕਲ ਕਰਕੇ ਅੱਗੇ ਉਪਦੇਸ਼ ਦਿੱਤਾ। ਸਾਧ ਸੰਗਤ, ਜਿਹੜਾ ਵੀ ਬਚਨ ਉਹਨਾਂ ਨੇ ਕੀਤਾ ਆਪਣੀ ਜ਼ਿੰਦਗੀ 'ਚ ਪਹਿਲਾਂ ਕਮਾਇਆ ਹੈ, ਇਹ ਨਹੀਂ ਇਕੱਲਾ ਉਪਦੇਸ਼ ਹੀ ਦੇ ਦਿੱਤਾ। ਤੇ ਜਿਹੜੇ ਇਕੱਲਾ ਉਪਦੇਸ਼ ਦਿੰਦੇ ਨੇ ਉਹਨਾਂ ਦਾ ਉਪਦੇਸ਼ ਕੋਈ ਅਸਰ ਨਹੀਂ ਕਰਿਆ ਕਰਦਾ। ਜਿਹੜੇ ਆਪ ਕਮਾਉਂਦੇ ਨੇ ਤੇ ਫਿਰ ਅੱਗੇ ਕਹਿੰਦੇ ਨੇ, ਉਹਨਾਂ ਦਾ ਅਸਰ ਵੀ ਜ਼ਰੂਰ ਹੁੰਦਾ। ਸਾਧ ਸੰਗਤ, ਆਪ ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਦੀ ਵਾਰ ਵਿੱਚ ਰੋਜ਼ ਹਾਜ਼ਰੀ ਸਾਰੇ ਪਾਤਸ਼ਾਹ ਹੀ ਭਰਦੇ ਰਹੇ ਨੇ। ਕਲਗੀਧਰ ਪਾਤਸ਼ਾਹ ਨੇ ਤਾਂ ਸਰਸਾ ਦੇ ਕਿਨਾਰੇ ਵੀ ਹਾਜ਼ਰੀ ਭਰੀ ਆਸਾ ਦੀ ਵਾਰ, ਗੜੀ ਚਮਕੌਰ ਵਿੱਚ ਵੀ ਆਸਾ ਜੀ ਦੀ ਵਾਰ ਦੀ ਹਾਜ਼ਰੀ ਭਰੀ। ਵੀ ਇਹੋ ਜਿਹੇ ਸਮੇਂ ਦੇ ਵਿੱਚ ਵੀ ਆਪਣਾ ਨਿੱਤ ਕਰਮ ਨਹੀਂ ਛੱਡਣਾ ਗੁਰਸਿੱਖ ਨੇ। ਆਪਾਂ ਤਾਂ ਖੁਸ਼ੀ ਵਿੱਚ ਵੀ ਭੁੱਲ ਜਾਂਦੇ ਹਾਂ ਆਪਣਾ ਨਿਤਨੇਮ। ਜ਼ਿਆਦਾ ਨੱਚ ਬੈਠੇ ਸੀ ਨਾ ਕਾਕੇ ਦੇ ਵਿਆਹ ਕਰਕੇ, ਸਵੇਰੇ ਹੀ ਨਹੀਂ ਉੱਠਿਆ ਗਿਆ। ਉਹ ਖੁਸ਼ੀਆਂ ਫਿਰ ਬਹੁਤਾ ਚਿਰ ਨਹੀਂ ਟਿਕਦੀਆਂ ਹੁੰਦੀਆਂ ਸਾਧ ਸੰਗਤ। ਜਿਹੜੀਆਂ ਖੁਸ਼ੀਆਂ ਸਾਨੂੰ ਗੁਰੂ ਨੂੰ ਭੁਲਾ ਦੇਣ, ਰੱਬ ਨੂੰ ਭੁਲਾ ਦੇਣ, ਬਹੁਤਾ ਚਿਰ ਨਹੀਂ ਹੁੰਦੀਆਂ ਉਹ। ਤੇ ਜਿਹੜੀਆਂ ਖੁਸ਼ੀਆਂ ਵਿੱਚ ਗੁਰੂ ਚੇਤੇ ਰਹੇ, ਉਹ ਸਦਾ ਹੀ ਖੁਸ਼ੀਆਂ ਬਣੀਆਂ ਰਹਿੰਦੀਆਂ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰੂ ਨਦਰ ਕਰ ਦੇਵੇ ਫਿਰ ਲੱਖਾਂ ਹੀ ਖੁਸ਼ੀਆਂ ਹੋ ਜਾਂਦੀਆਂ ਨੇ। ਸਾਡੀਆਂ ਤਾਂ ਖੁਸ਼ੀਆਂ ਵਿੱਚ ਵੀ ਗੁਰੂ ਭੁੱਲਿਆ ਹੋਇਆ ਨਾ ਹੁਣ। ਸਾਡੀਆਂ ਖੁਸ਼ੀਆਂ ਵੀ ਨੱਚ ਕੇ ਮਨਾਈਆਂ ਜਾ ਰਹੀਆਂ ਨੇ, ਸ਼ਰਾਬਾਂ ਪੀ ਕੇ ਮਨਾਈਆਂ ਜਾ ਰਹੀਆਂ ਨੇ, ਜੀਵਾਂ ਨੂੰ ਗਲ ਵੱਢ ਵੱਢ ਕੇ ਖਾ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਫਿਰ ਪੁੱਛ ਕੇ ਦੇਖ ਲਓ ਫਿਰ ਕੌਣ ਖੁਸ਼ੀ ਆ, ਕਿਤੇ ਘਰ ਹੈਗੀ ਆ? ਬਸ ਚੰਗੀ ਗੱਲ ਹੈ ਨਾ ਹੀ ਪੁੱਛੋ ਤਾਂ। ਜਿਹਨੂੰ ਪੁੱਛੋਗੇ ਉਹ ਕਹੇਗਾ ਮੇਰੇ ਵਰਗਾ ਦੁਖੀ ਕੋਈ ਨਹੀਂ ਦੁਨੀਆ ਤੇ। ਕਿਉਂ ਦੁਖੀ ਆ ਜੀ? ਹਰ ਬਿਸਰਤ ਸਦਾ ਖੁਆਰੀ। ਗੁਰੂ ਨੂੰ ਭੁੱਲ ਕੇ ਫਿਰ ਖੱਜਲ ਖੁਆਰੀ ਹੋਣਾ। ਹੋਰ ਆਸਾ ਜੀ ਦੀ ਵਾਰ ਵਿੱਚ ਮਹਾਰਾਜ ਬੈਠੇ ਨੇ, ਨੇਤਰ ਬੰਦ ਨੇ ਮਹਾਰਾਜ, ਚੌਂਕੜਾ ਮਾਰ ਕੇ ਸਾਨੂੰ ਦੱਸਦੇ ਨੇ ਕਿਵੇਂ ਸੰਗਤ 'ਚ ਬੈਠੀ ਦਾ ਹੁੰਦਾ ਹੈ। ਸਿੱਖ ਨੇ ਆ ਕੇ ਕੰਨ ਕੋਲ ਆਖਿਆ, ਮਹਾਰਾਜ ਤੁਹਾਡੇ ਘਰ ਪੰਜਵੇਂ ਸਾਹਿਬਜ਼ਾਦੇ ਨੇ ਜਨਮ ਲਿਆ।
ਇੰਨੀ ਖੁਸ਼ੀ ਦੀ ਖਬਰ ਹੋਵੇ ਪਿਤਾ ਨੂੰ ਆ ਕੇ ਆਖੇ ਤੇਰੇ ਘਰ ਪੁੱਤਰ ਪੈਦਾ ਹੋਵੇ ਤੇ ਪਿਤਾ ਅੱਖਾਂ ਹੀ ਨਾ ਖੋਲੇ। ਸਾਨੂੰ ਇੱਥੇ ਫੋਨ ਆ ਜਾਵੇ ਨਾ ਕਾਕੇ ਨੂੰ ਬੁਖਾਰ ਚੜ ਗਿਆ, ਕਿਹੜਾ ਦੀਵਾਨ ਕਿਹੜਾ ਕੀਰਤਨ ਇੱਥੇ, ਨਾਲੇ ਅਸੀਂ ਕਰਨਾ ਕੱਖ ਨਹੀਂ, ਦਵਾਈ ਡਾਕਟਰ ਨੇ ਦੇਣੀ, ਉੱਠ ਕੇ ਭੱਜ ਲਾਂਗੇ ਜਦ ਹੀ, ਕਿਉਂਕਿ ਅਸੀਂ ਬਾਣੀ ਨਾਲ ਨਹੀਂ ਨਾ ਜੁੜੇ ਹੋਏ। ਜਦੋਂ ਬਾਣੀ ਜੁੜ ਗਏ, ਬਾਣੀ ਨਾਲ ਮਨ ਜੁੜ ਗਿਆ, ਫਿਰ ਦੁੱਖ ਸੁੱਖ ਇਸ ਮਨ ਕੀ ਬਿਰਥਾ ਹੈ। ਦੁੱਖ ਤੇ ਸੁੱਖ ਮਨ ਨੂੰ ਲੱਗਦਾ, ਸਰੀਰ ਨੂੰ ਕੋਈ ਨਹੀਂ ਲੱਗਦਾ। ਸੋ ਪੰਜ ਛੇਵੇਂ ਪਾਤਸ਼ਾਹ ਮਹਾਰਾਜ ਨੇ ਨੇਤਰ ਨਹੀਂ ਖੋਲੇ, ਉਸੇ ਤਰ੍ਹਾਂ ਬਾਣੀ ਨਾਲ ਜੁੜ ਕੇ ਸਾਨੂੰ ਦੱਸ ਰਹੇ ਨੇ, ਬੈਠੇ ਨੇ ਮਹਾਰਾਜ। ਸਮਾਪਤੀ ਹੋਈ ਆਸਾ ਜੀ ਦੀ ਵਾਰ ਦੀ, ਮਹਾਰਾਜ ਬਾਹਰ ਉੱਠ ਕੇ ਆਏ, ਸਿੱਖ ਫੇਰ ਦੌੜ ਕੇ ਆਇਆ, ਵਧਾਈ ਹੋਵੇ ਮਹਾਰਾਜ, ਤੁਹਾਡੇ ਘਰ ਪੰਜਵਾਂ ਸਾਹਿਬਜ਼ਾਦੇ ਨੇ ਜਨਮ ਲਿਆ। ਉੱਥੇ ਹੀ ਮਹਾਰਾਜ ਤੁਰ ਪਏ, ਗੁਰੂ ਕਾ ਮਹਿਲ ਗੁਰੂ ਘਰ, ਜਿੱਥੇ ਮਹਾਰਾਜ ਦਾ ਜਨਮ ਹੋਇਆ ਸੀ। ਤੇ ਮੁਖੀ ਗੁਰਸਿੱਖ ਨਾਲ ਨੇ ਬਾਬਾ ਬਿਧੀ ਚੰਦ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਜੇਠਾ ਪੁਰਾਣਾ। ਮਾਤਾ ਜੀ ਬੈਠੇ ਨੇ, ਗੋਦ ਵਿੱਚ ਲਿਆ ਮਹਾਰਾਜ ਨੂੰ, ਤੇ ਮਾਤਾ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੀ ਗੋਦ ਵਿੱਚ ਦੇ ਦਿੱਤੇ। ਗੋਦ ਵਿੱਚ ਲੈ ਕੇ ਮਹਾਰਾਜ ਦੇ ਪਵਿੱਤਰ ਸਰੀਰ ਵੱਲ ਦੇਖਦੇ ਨੇ। ਜਦੋਂ ਚਰਨਾਂ ਵੱਲ ਆਏ ਦੇਖਦੇ ਤੇ ਸੀਸ ਝੁਕਾਇਆ ਛੇਵੇਂ ਪਾਤਸ਼ਾਹ ਨੇ। ਤੇ ਬਾਬਾ ਬਿਧੀ ਚੰਦ ਜੀ ਕਹਿੰਦੇ, ਮਹਾਰਾਜ ਪੁੱਤਰ ਤਾਂ ਤੁਹਾਡੇ ਸਾਹਿਬਜ਼ਾਦੇ ਤਾਂ ਚਾਰ ਹੋਰ ਵੀ ਨੇ, ਉਹਨਾਂ ਨੂੰ ਨਾ ਤਾਂ ਤੁਸੀਂ ਗੋਦ ਵਿੱਚ ਲਿਆ ਤੇ ਨਾਲੇ ਇਹਨਾਂ ਦੇ ਚਰਨਾਂ ਵੱਲ ਨਮਸਕਾਰ ਕੀਤੀ। ਭਾਈ ਬਿਧੀ ਚੰਦ ਜੀ, ਇਹ ਭਾਰੇ ਗੁਰੂ ਹੋਣਗੇ, ਇਹ ਸਾਰੇ ਸੰਸਾਰ ਦੀ ਪੱਤ ਇਸ ਤਰ੍ਹਾਂ ਢੱਕ ਲੈਣਗੇ ਜਿਵੇਂ ਚਾਦਰ ਸਾਰੇ ਸਰੀਰ ਨੂੰ ਢੱਕ ਲੈਂਦੀ ਹੈ। ਸਾਧ ਸੰਗਤ ਜੀ, ਜਿਹੜਾ ਹਿੰਦ ਦਾ ਚਾਦਰ ਸ਼ਬਦ ਹੈ ਨਾ, ਇਹ ਤਾਂ ਸਾਡੇ ਜ਼ਬਾਨ ਤੇ ਚੜਾਇਆ ਗਿਆ ਹੈ। ਜਦੋਂ ਬਾਹਲੇ ਬੰਦੇ ਇੱਕ ਗੱਲ ਕਹਿਣ ਲੱਗ ਜਾਣ ਤੇ ਥੋੜੇ ਵੀ ਕਹਿਣ ਲੱਗ ਪੈਂਦੇ ਨੇ। ਕੱਲੀ ਹਿੰਦ ਦੀ ਚਾਦਰ ਨਹੀਂ ਬਣੇ ਮਹਾਰਾਜ। ਇਹਦਾ ਮਤਲਬ ਮੁਸਲਮਾਨਾਂ ਨਾਲ ਵੈਰ ਸੀ ਮਹਾਰਾਜ ਦਾ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਢਾਪੀ ਸਗਲ ਸ੍ਰਿਸ਼ਟ ਪੈ ਚਾਦਰ। ਸਾਰੀ ਸ੍ਰਿਸ਼ਟੀ ਦੀ ਚਾਦਰ ਬਣੇ ਮਹਾਰਾਜ।